ਰਾਤ ਦੇ ਤਕਰੀਬਨ ਢਾਈ ਵੱਜ ਚੁੱਕੇ ਹਨ, ਸਾਰੇ ਪਾਸੇ ਸੰਨਾਟਾ ਹੈ। ਇੰਨੇ ਦੇ ਵਿਚਕਾਰ ਇੱਕ ਰੋਹਿਤ ਨਾਮ ਦਾ ਮੁੰਡਾ ਗਲੀ ਗਲੀ ਦੇ ਵਿੱਚ ਘੁੰਮ ਰਿਹਾ ਹੈ। ਉਹ ਚੋਰ ਹੈ ਅਤੇ ਚੋਰੀ ਕਰਨ ਦੀ ਫਿਰਾਕ ਦੇ ਵਿੱਚ ਹੈ ਅਤੇ ਹੁਣ ਇੱਕਦਮ ਉਸ ਨੂੰ ਇੱਕ ਚਮਚਮਾਂਦੀ ਕੋਠੀ ਨਜ਼ਰ ਆਉਂਦੀ ਹੈ। ਦੋਸਤੋ, ਇਹ ਕੋਠੀ ਹੈ ਜੀ ਡੀਐਸਪੀ ਸਾਹਿਬ ਦੀ। ਇਸ ਦੇ ਅੱਗੇ ਇੱਕ ਪੁਲਿਸ ਵਾਲਾ ਪਹਿਰਾ ਦੇ ਰਿਹਾ ਹੈ, ਲੇਕਿਨ ਪਹਿਰਾ ਦਿੰਦੇ ਦਿੰਦੇ ਵਿਚਾਰੇ ਨੂੰ ਨੀਂਦ ਆ ਚੁੱਕੀ ਹੈ, ਸੁੱਤਾ ਪਿਆ ਹੈ ਅਤੇ ਦੀਵਾਰਾਂ ਦੇ ਉੱਪਰ ਲੋਹੇ ਦੀਆਂ ਤਾਰਾਂ ਜਿਨ੍ਹਾਂ ਦੇ ਵਿੱਚ ਕਰੰਟ ਹੈ ਉਹ ਘੁੰਮ ਰਹੀਆਂ ਹਨ। ਬੜਾ ਮੁਸ਼ਕਲ ਹੈ, ਬੜਾ ਔਖਾ ਹੈ ਅੰਦਰ ਜਾਣਾ, ਲੇਕਿਨ ਰੋਹਿਤ ਜਾਣਿਆ ਮਾਣਿਆ ਚੋਰ ਹੈ ਅਤੇ ਬੜੇ ਪੈਸ਼ਨ ਦੇ ਨਾਲ, ਬੜੇ ਤਰੀਕੇ ਦੇ ਨਾਲ ਚੋਰੀ ਕਰਦਾ ਹੈ। ਦੋਸਤੋ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਦੀਵਾਰ ਕੁੱਦ ਜਾਂਦਾ ਹੈ ਅਤੇ ਅੰਦਰ ਵੜ ਜਾਂਦਾ ਹੈ। ਉਸਨੇ ਸੋਚਿਆ ਤਾਂ ਹੈ ਵੀ ਇਹ ਡੀਐਸਪੀ ਸਾਹਿਬ ਦਾ ਘਰ ਹੈ, ਜੇਕਰ ਉਹ ਪਕੜਿਆ ਗਿਆ, ਜੇਕਰ ਉਸ ਨੂੰ ਕਿਸੇ ਨੇ ਫੜ ਲਿਆ ਤਾਂ ਬੜਾ ਹੀ ਔਖਾ ਬਾਹਰ ਆ ਜਾਵੇਗਾ, ਬੜੀ ਔਖੀ ਉਸ ਦੀ ਜ਼ਮਾਨਤ ਹੋਵੇਗੀ, ਕਿਉਂਕਿ ਕਿਸੇ ਹੋਰ ਅਮੀਰ ਦੇ ਘਰ, ਕਿਸੇ ਹੋਰ ਬੰਦੇ ਦੇ ਘਰ ਜੇਕਰ ਚੋਰੀ ਹੋਵੇ ਤਾਂ ਪੁਲਿਸ ਨੇ ਫੜਨਾ ਹੈ। ਪੁਲਿਸ ਆਲਸ ਵੀ ਕਰ ਸਕਦੀ ਹੈ। ਜੇਕਰ ਡੀਐਸਪੀ ਦੇ ਘਰ ਮੈਂ ਚੋਰੀ ਕਰਨ ਲੱਗਿਆ ਹਾਂ ਤਾਂ ਸ਼ਾਇਦ ਇਸਨੇ ਮੈਨੂੰ ਨਹੀਂ ਛੱਡਣਾ, ਲੇਕਿਨ ਉਸ ਨੂੰ ਇਹ ਜ਼ਰੂਰ ਪਤਾ ਹੈ ਵੀ ਇਸ ਦੇ ਘਰ ਬੜਾ ਸੋਨਾ ਚਾਂਦੀ ਹੈ, ਬੜਾ ਪੈਸਾ ਹੈ, ਮੈਨੂੰ ਜਾ ਕੇ ਦੇਖਣਾ ਚਾਹੀਦਾ ਹੈ। ਦੋਸਤੋ, ਘਰ ਦੇ ਵਿੱਚ ਅੰਦਰ ਝਾਤੀਆਂ ਮਾਰਦਾ ਹੈ, ਡਰ ਵੀ ਲੱਗ ਰਿਹਾ ਹੈ ਵੀ ਕਿਤੇ ਡੀਐਸਪੀ ਨੂੰ ਜਾਗ ਨਾ ਆ ਜਾਵੇ, ਨਹੀਂ ਤਾਂ ਫਿਰ ਉਸ ਦੀ ਸਿੱਟੀ ਪਿੱਟੀ ਤਾਂ ਇੱਥੇ ਗੁੱਲ ਹੋ ਜਾਵੇਗੀ। ਦੋਸਤੋ, ਇੱਧਰ ਉੱਧਰ ਘੁੰਮਦਾ ਹੈ, ਕਮਰਿਆਂ ਦੇ ਵਿੱਚ ਝਾਤੀ ਮਾਰਦਾ ਹੈ, ਛੋਟੇ-ਮੋਟੇ ਪੈਸੇ ਉਸ ਦੇ ਹੱਥ ਲੱਗਦੇ ਹਨ, ਲੇਕਿਨ ਇੰਨੇ ਦੇ ਨਾਲ ਖੁਸ਼ ਨਹੀਂ ਹੈ, ਕਿਉਂਕਿ ਇੰਨੇ ਕੁ ਪੈਸੇ ਤਾਂ ਜੇਕਰ ਕਿਸੇ ਝੁੱਗੀ ਦੇ ਵਿੱਚ ਵੀ ਚਲਾ ਜਾਂਦਾ ਉੱਥੋਂ ਮਿਲ ਜਾਣੀ ਸੀ। ਉਹ ਤਾਂ ਕੋਈ ਵੱਡੀ ਚੀਜ਼ ਭਾਲਦਾ ਹੈ, ਮੋਟੀ ਰਕਮ ਭਾਲਦਾ ਹੈ। ਦੋਸਤੋ, ਸਾਰਾ ਘਰ ਇੱਧਰ ਉੱਧਰ ਛਾਣ ਕੇ ਉਹ ਘਰ ਦੇ ਪਿਛਲੇ ਪਾਸੇ ਆ ਗਿਆ ਹੈ, ਸ਼ਾਇਦ ਇੱਥੇ ਕੁਝ ਮਿਲ ਜਾਵੇ। ਪਿਛਲੇ ਪਾਸੇ ਆ ਕੇ ਉਸ ਨੂੰ ਡੀਐਸਪੀ ਦੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦਿਖਾਈ ਦਿੰਦੀਆਂ ਹਨ। ਉਹਨਾਂ ਦੇ ਵਿਚਕਾਰ ਸ਼ਾਇਦ ਹੀ ਉਸ ਦੀ ਪਹੁੰਚ ਹੋਵੇ, ਕਿਉਂਕਿ ਜੇਕਰ ਗੱਡੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੇਗਾ ਇੰਨੇ ਦੇ ਵਿੱਚ ਡੀਐਸਪੀ ਜਾਗ ਜਾਵੇਗਾ, ਖੜਕਾ ਸੁਣ ਕੇ ਇੱਥੇ ਆ ਜਾਵੇਗਾ। ਦੋਸਤੋ, ਸੋਚਦਾ ਹੈ ਗੱਡੀਆਂ ਨੂੰ ਆਪਾਂ ਛੱਡ ਦਿੰਦੇ ਹਾਂ, ਇਸ ਦੇ ਨਾਲ ਦੇਖਦੇ ਹਾਂ ਹੋਰ ਕੀ ਹੈ ਜੋ ਆਪਣੇ ਕੰਮ ਆਉਣ ਵਾਲੀ ਚੀਜ਼ ਹੈ, ਆਪਣੇ ਜਿਹੜਾ ਇੱਥੇ ਰਿਸਕ ਲੈ ਕੇ ਆਏ ਹਾਂ ਉਸ ਨੂੰ ਸਾਕਾਰ ਕਰਦੀ ਹੈ, ਸਫਲ ਬਣਾਉਂਦੀ ਹੈ। ਦੋਸਤੋ, ਟਰੱਕ ਦਿਖਦਾ ਹੈ। ਟਰੱਕ ਇੱਥੇ ਕਿਉਂ ਖੜਾ ਹੈ? ਡੀਐਸਪੀ ਸਾਹਿਬ ਦੇ ਘਰ ਟਰੱਕ ਖੜੇ ਦਾ ਕੀ ਕੰਮ ਹੈ? ਸੋਚਦਾ ਹੈ ਇਸ ਦੇ ਵਿੱਚ ਸ਼ਾਇਦ ਕੋਈ ਕੀਮਤੀ ਸਮਾਨ ਹੋਵੇਗਾ, ਕੋਈ ਮਹਿੰਗੀ ਚੀਜ਼ ਹੋਵੇਗੀ, ਮੈਨੂੰ ਜਾ ਕੇ ਦੇਖਣਾ ਚਾਹੀਦਾ ਹੈ। ਦੋਸਤੋ, ਟਰੱਕ ਦੇ ਵਿੱਚ ਜਿਵੇਂ ਹੀ ਝਾਤੀ ਮਾਰ ਕੇ ਦੇਖਦਾ ਹੈ, ਜਿਵੇਂ ਹੀ ਟਰੱਕ ਦੇ ਵਿੱਚ ਉਸਨੇ ਦੇਖਿਆ, ਹੈਰਾਨ ਰਹਿ ਜਾਂਦਾ ਹੈ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਐਸਾ ਕੀ ਸੀ ਉਸ ਟਰੱਕ ਦੇ ਵਿੱਚ ਕਿ ਉਸਨੇ ਉਸ ਤੋਂ ਬਾਅਦ ਸੀਐਮ ਦਫ਼ਤਰ ਦੇ ਵਿੱਚ ਭਗਵੰਤ ਮਾਨ ਦੇ ਕੋਲ ਫੋਨ ਲਾ ਲਿਆ। ਆਖਿਰ ਕੀ ਸੀ ਉਸ ਦੇ ਵਿੱਚ, ਕੀ ਕਾਰਨ ਸੀ? ਉਸ ਤੋਂ ਬਾਅਦ ਭਗਵੰਤ ਮਾਨ ਨੇ ਕੀ ਕੀਤਾ? ਅੱਧੀ ਰਾਤ ਨੂੰ ਫਿਰ ਉੱਥੇ ਕੀ ਹੋਇਆ? ਡੀਐਸਪੀ ਦਾ ਕੀ ਬਣਿਆ? ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਦੇਵਾਂਗੇ ਜੀ ਸਾਰੇ ਸਵਾਲਾਂ ਦੇ ਜਵਾਬ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਰੋਹਿਤ ਜਿਹੜਾ ਹੈ ਬੜਾ ਹੀ ਗਰੀਬ ਘਰੋਂ ਹੈ ਅਤੇ ਆਪਣੇ ਪਿੰਡ ਦੇ ਵਿੱਚ ਬੜੇ ਪਿਛੜੇ ਜਿਹੇ ਇਲਾਕਿਆਂ ਦੇ ਵਿੱਚ ਰਹਿੰਦਾ ਹੈ। ਉਸ ਦਾ ਘਰ ਕਾਨਿਆਂ ਦੀ ਛੱਤ ਵਾਲਾ ਹੈ ਅਤੇ ਉਸ ਦੀ ਇੱਕ ਬੁੱਢੀ ਮਾਤਾ ਹੈ, ਇੱਕ ਵੱਡੀ ਭੈਣ ਹੈ ਜਿਸ ਨੂੰ ਕੈਂਸਰ ਦੀ ਬਿਮਾਰੀ ਹੈ ਅਤੇ ਉਸ ਦੇ ਕਾਰਨ ਹੀ ਉਸ ਦਾ ਇਲਾਜ ਜਿਹੜਾ ਹੈ ਉਹ ਇੱਕ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਲੇਕਿਨ ਡਾਕਟਰਾਂ ਨੇ ਕੁਝ ਟੀਕਿਆਂ ਦੀ, ਕੁਝ ਮਹਿੰਗੀਆਂ ਦਵਾਈਆਂ ਦੀ ਮੰਗ ਰੱਖੀ ਹੈ। ਇਹਨਾਂ ਤੋਂ ਬਿਨਾਂ ਇਲਾਜ ਜਿਹੜਾ ਹੈ ਬੜਾ ਮੁਸ਼ਕਲ ਦੇ ਨਾਲ ਹੋਣਾ ਹੈ, ਕਿਉਂਕਿ ਕੇਸ ਬੜਾ ਰੇਅਰ ਹੈ, ਕੇਸ ਬੜਾ ਅਨੋਖਾ ਹੈ, ਤਾਂ ਕਰਕੇ ਸ਼ਾਇਦ ਹੁਣ ਸਾਨੂੰ ਇਸ ਦਾ ਆਪਰੇਸ਼ਨ ਤੱਕ ਕਰਨਾ ਪਵੇ, ਬੜੀ ਮਾਇਆ ਦੀ ਲੋੜ ਹੈ। ਰੋਹਿਤ ਦੇ ਕੋਲ ਕੋਈ ਐਸੀ ਜ਼ਮੀਨ ਨਹੀਂ ਹੈ, ਕੋਈ ਐਸਾ ਚੀਜ਼ ਨਹੀਂ ਹੈ ਜਿਸ ਨੂੰ ਉਹ ਵੇਚ ਕੇ ਆਪਣੀ ਭੈਣ ਦਾ ਇਲਾਜ ਕਰਾ ਸਕੇ। ਕੋਈ ਵੀ ਉਸਦੇ ਕੋਲ ਗਹਿਣਾ ਗੱਟਾ ਬਚਿਆ ਨਹੀਂ ਹੈ, ਕਿਉਂਕਿ ਮਾਤਾ ਦੇ ਗਹਿਣੇ ਬਹੁਤ ਪਹਿਲਾਂ ਪਿਤਾ ਨੇ ਚਿੱਟਾ ਪੀਣ ਦੇ ਚੱਕਰਾਂ 'ਚ, ਡੋਡੇ ਪੋਸਤ ਖਾਣ ਦੇ ਚੱਕਰਾਂ 'ਚ ਵੇਚ ਦਿੱਤੇ ਸਨ। ਬੜਾ ਹੀ ਉਸ ਨੂੰ ਜ਼ਖਮ ਲੱਗਿਆ ਸੀ। ਸੋਚਦਾ ਸੀ, ਜੇਕਰ ਮੇਰਾ ਪਿਤਾ ਉਸ ਟਾਈਮ ਇੰਨਾ ਨਾ ਕਰਦਾ, ਸ਼ਾਇਦ ਅੱਜ ਸਾਡੇ ਕੋਲ ਵੀ ਥੋੜ੍ਹੀ ਬਹੁਤੀ ਜ਼ਮੀਨ ਜੋ ਕਿ ਦਾਦਾ ਦੇ ਕੋਲ ਸੀ ਹੋਣੀ ਸੀ, ਅਤੇ ਪਿਤਾ ਜੀ ਨੇ ਜੋ ਜੋ ਸਾਡੀ ਸੰਪਤੀ ਆਪਣੇ ਕਰਕੇ, ਆਪਣੇ ਸ਼ੌਂਕਾਂ ਕਰਕੇ, ਆਪਣੇ ਨਸ਼ੇ ਕਰਕੇ ਉਡਾ ਦਿੱਤੀ, ਅੱਜ ਸਾਡੇ ਕੋਲ ਹੋਣੀ ਸੀ। ਭੈਣ ਦਾ ਇਲਾਜ ਬੜਾ ਸੌਖਾ ਹੋ ਜਾਣਾ ਸੀ। ਹੁਣ ਤਾਂ ਮੇਰੇ ਕੋਲ ਕੋਈ ਹੋਰ ਚਾਰਾ ਨਹੀਂ ਹੈ। ਨੌਕਰੀ ਦੀ ਭਾਲ ਕਰਦਾ ਹੈ, ਨੌਕਰੀ ਉਸ ਨੂੰ ਖਾਸੀ ਕੋਈ ਮਿਲਦੀ ਨਹੀਂ ਹੈ। ਪੰਜ ਹਜ਼ਾਰ ਦਸ ਹਜ਼ਾਰ 'ਚ ਰੱਖਣ ਨੂੰ ਤਿਆਰ ਹਨ, ਇੰਨੇ ਨਾਲ ਭਲਾ ਕੀ ਬਣਨਾ ਹੈ। ਭੈਣ ਦਾ ਇਲਾਜ ਕਰਾਉਣਾ ਹੈ ਅਤੇ ਮਾਤਾ ਵੀ ਵਿਚਾਰੀ ਥੋੜ੍ਹੀ ਬਹੁਤੀ ਬਿਮਾਰ ਰਹਿੰਦੀ ਹੈ, ਉਸ ਦੀ ਵੀ ਦਵਾਈ ਚੱਲਦੀ ਹੈ। ਆਖਿਰਕਾਰ ਕਰੇ ਤਾਂ ਕਰੇ ਕੀ, ਅੱਗੇ ਵੀ ਉਸਦੇ ਸੁਪਨੇ ਹਨ, ਤਾਂ ਉਹ ਇੱਕ ਗਲਤ ਰਸਤਾ ਅਪਣਾਉਂਦਾ ਹੈ। ਮਜਬੂਰੀ ਦੇ ਵਿੱਚ ਹੈ, ਸੋਚਦਾ ਹੈ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਰਾਤ ਨੂੰ ਜਾ ਜਾ ਕੇ ਚੋਰੀ ਕਰ ਲਿਆ ਕਰਾਂ, ਜਿਹੜੀ ਥੋੜ੍ਹੀ ਬਹੁਤੀ ਰਕਮ ਆਇਆ ਕਰੇਗੀ, ਜੋ ਉਸ ਦੇ ਨਾਲ ਮੈਂ ਸ਼ਾਇਦ ਇੱਕ ਦੋ ਮਹੀਨਿਆਂ ਦੇ ਵਿੱਚ ਆਪਣੀ ਭੈਣ ਦੇ ਇਲਾਜ ਜੋਗੇ ਪੈਸੇ ਜਿਹੜੇ ਹਨ ਇਕੱਠੇ ਕਰ ਸਕਦਾ ਹਾਂ। ਦੋਸਤੋ, ਘਰਾਂ ਦੇ ਵਿੱਚ ਜਾ ਜਾ ਕੇ ਚੋਰੀਆਂ ਕਰਨ ਲੱਗ ਜਾਂਦਾ ਹੈ। ਮੂੰਹ ਬੰਨ੍ਹ ਲੈਣਾ ਅਤੇ ਸਿਰ ਤੇ ਇੱਕ ਸਾਫੇ ਜਿਹੇ ਵਾਂਗੂ ਲਪੇਟ ਕੇ ਦੋਸਤੋ, ਅਤੇ ਸਿਰ ਦੇ ਉੱਪਰ ਇੱਕ ਸਾਫੇ ਜਿਹੇ ਵਾਂਗੂ ਵਲੇਟ ਕੇ, ਮੂੰਹ ਤੇ ਕੰਬਲ ਪਾ ਕੇ ਅਤੇ ਵੜ ਜਾਣਾ ਲੋਕਾਂ ਦੇ ਘਰਾਂ ਦੇ ਵਿੱਚ, ਅੰਦਰੋਂ ਕੁਝ ਸਮਾਨ ਮਿਲਣਾ ਅਤੇ ਕਈ ਵਾਰ ਖਾਲੀ ਹੱਥ ਮੁੜ ਆਉਣਾ। ਦੋਸਤੋ, ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਲੇਕਿਨ ਇੱਕ ਮਹੀਨਾ ਬੀਤਣ ਤੋਂ ਬਾਅਦ ਵੀ ਉਸਦੇ ਹੱਥ ਕੋਈ ਬਹੁਤੀ ਰਕਮ ਲੱਗਦੀ ਨਹੀਂ ਹੈ, ਕਿਉਂਕਿ ਜਿਨ੍ਹਾਂ ਘਰਾਂ ਦੇ ਵਿੱਚ ਉਹ ਜਾਂਦਾ ਸੀ ਉਹਨਾਂ ਦੇ ਵਿਚਕਾਰ ਪਹਿਲਾਂ ਹੀ ਬਹੁਤ ਘੱਟ ਪੈਸਾ ਜਾਂ ਫਿਰ ਕੋਈ ਬਹੁਤ ਘੱਟ ਉਸਦੇ ਹੱਥ ਸੋਨਾ ਲੱਗਦਾ ਹੈ।
ਇੰਨੇ ਨਾਲ ਉਸ ਦਾ ਕੁਝ ਨਹੀਂ ਬਣਿਆ ਦੋਸਤੋ, ਕਿਉਂਕਿ ਲੋਕ ਅੱਜ ਕੱਲ੍ਹ ਸਿਆਣੇ ਹਨ, ਬੈਂਕਾਂ ਦੇ ਵਿੱਚ ਪੈਸੇ ਰੱਖਦੇ ਹਨ ਅਤੇ ਬਾਕੀ ਜੋ ਸਮਾਨ ਹੈ ਬਹੁਤ ਵੱਡਾ ਹੈ, ਉਸ ਨੂੰ ਚੱਕਣਾ ਕਰਨਾ ਔਖਾ ਹੈ। ਰੋਹਿਤ ਕੋਲ ਇੰਨੀ ਜਾਨ ਨਹੀਂ ਹੈ, ਵਿਚਾਰਾ ਦੁਬਲਾ ਪਤਲਾ ਜਿਹਾ ਇਨਸਾਨ ਹੈ, ਦੁਬਲਾ ਪਤਲਾ ਆਦਮੀ ਹੈ। ਉਹ ਕਿੰਨਾ ਸਮਾਨ ਆਪਣਾ ਢੂਈ ਤੇ ਲੱਦ ਕੇ ਉਹ ਛਾਲ ਮਾਰ ਸਕਦਾ ਹੈ। ਕਈ ਵਾਰ ਇੱਕ ਦੋ ਐਲਸੀਡੀਆਂ ਉਸਨੇ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਰਸਤੇ ਦੇ ਵਿੱਚ ਟੁੱਟ ਚੁੱਕੀਆਂ ਹਨ। ਹੁਣ ਤਾਂ ਉਹ ਵੀ ਕਿਸੇ ਕੰਮ ਦੀਆਂ ਨਹੀਂ ਹਨ। ਦੋਸਤੋ, ਬੜਾ ਹੀ ਨਿਰਾਸ਼ ਹੁੰਦਾ ਹੈ, ਸੋਚਦਾ ਹੈ ਇੰਨਾ ਰਿਸਕ ਲੈ ਰਿਹਾ ਹਾਂ, ਮੈਨੂੰ ਅੰਦਰ ਹੋਣ ਦਾ ਡਰ ਹੈ, ਜੇਲ੍ਹ ਦੇ ਵਿੱਚ ਪੁਲਿਸ ਕਿਸੇ ਵੀ ਦਿਨ ਮੈਨੂੰ ਬੰਦ ਕਰ ਸਕਦੀ ਹੈ। ਇਹੋ ਜਿਹੇ ਹਾਲਾਤ ਬਣ ਚੁੱਕੇ ਹਨ। ਪੁਲਿਸ ਮੇਰੀ ਭਾਲ ਦੇ ਵਿੱਚ ਹੈ। ਦਿਨੋਂ ਦਿਨ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਹਨ, ਅਖਬਾਰਾਂ ਦੇ ਵਿੱਚ ਛਪ ਰਹੀਆਂ ਹਨ। ਹੁਣ ਤਾਂ ਲੋਕਾਂ ਨੇ ਪਹਿਰੇ ਲਗਾਉਣੇ ਸ਼ੁਰੂ ਕਰ ਦਿੱਤੇ ਹਨ। ਹੁਣ ਤਾਂ ਇੱਕੋ ਹੀ ਚਾਰਾ ਹੈ ਵੀ ਜਾਂ ਤਾਂ ਮੈਂ ਇਹ ਕੰਮ ਛੱਡਦਾ ਜਾਂ ਫਿਰ ਇੰਨੇ ਵੱਡੇ ਘਰ ਦੇ ਵਿੱਚ ਮੈਂ ਜਿਹੜਾ ਹੈ ਇਹ ਚੋਰੀ ਕਰਾਂ ਅਤੇ ਇੰਨੇ ਵੱਡੇ ਘਰ ਦੇ ਵਿੱਚ ਮੈਂ ਛਾਪਾ ਮਾਰਾਂ ਵੀ ਜਿਸ ਦੇ ਨਾਲ ਮੇਰੀ ਜਿਹੜੀ ਕਮੀ ਹੈ ਸਾਰੀ ਪੂਰੀ ਹੋ ਜਾਵੇ। ਕਈ ਦਿਨ ਸੋਚਦਾ ਵਿਚਾਰਦਾ ਹੈ। ਇੰਨੇ ਦੇ ਵਿਚਕਾਰ ਉਹ ਇੱਕ ਸ਼ਹਿਰ ਦੇ ਮੰਨੇ ਤੰਨੇ ਸੇਠ ਪੰਡਤ ਮਨੀ ਰਾਮ ਦੇ ਘਰ ਚੋਰੀ ਕਰਨ ਦੇ ਲਈ ਚਲਾ ਜਾਂਦਾ ਹੈ। ਦੋਸਤੋ, ਚੋਰੀ ਕਰਨ ਦੇ ਲਈ ਜਿਵੇਂ ਹੀ ਉਸਨੇ ਪੰਡਤ ਦੇ ਸਰ੍ਹਾਣੇ ਥੱਲੇ ਹੱਥ ਮਾਰਿਆ, ਪੰਡਤ ਨੇ ਉਸ ਦੀ ਬਾਂਹ ਫੜ ਲਈ ਅਤੇ ਰੌਲਾ ਪਾ ਦਿੱਤਾ, ਚੋਰ ਚੋਰ ਚੋਰ! ਅਤੇ ਸਾਰੇ ਘਰ ਵਾਲੇ ਉੱਥੇ ਆ ਗਏ। ਉਸ ਨੂੰ ਪਹਿਲਾਂ ਤਾਂ ਚੰਗਾ ਮਾਂਜਿਆ, ਬਾਅਦ ਦੇ ਵਿੱਚ ਰੋਹਿਤ ਨੂੰ ਫੜ ਕੇ ਅੰਦਰ ਕਰਾ ਦਿੱਤਾ, ਪੁਲਿਸ ਦੇ ਵਿੱਚ ਦੇ ਦਿੱਤਾ। ਦੋਸਤੋ, ਹੁਣ ਵਿਚਾਰਾ ਜੇਲ੍ਹ ਦੇ ਵਿੱਚ ਬੰਦ ਹੈ, ਹਵਾਲਾਤ ਦੇ ਵਿੱਚ ਹੈ। ਹੁਣ ਉਸ ਨੂੰ ਕੁਛ ਸੁੱਝ ਨਹੀਂ ਰਿਹਾ, ਹੁਣ ਉਸ ਨੂੰ ਕੋਈ ਅੱਗੇ ਨਜ਼ਰ ਨਹੀਂ ਆ ਰਿਹਾ ਵੀ ਹੁਣ ਇੱਥੇ ਕੀ ਹੋ ਰਿਹਾ ਹੈ, ਮੇਰੇ ਨਾਲ ਹੁਣ ਇਹਨਾਂ ਨੇ ਕੀ ਕਰਨਾ ਹੈ, ਮੈਨੂੰ ਕਿੰਨੇ ਮਹੀਨੇ ਦੀ, ਕਿੰਨੇ ਸਾਲ ਦੀ ਇਹਨਾਂ ਨੇ ਮੈਨੂੰ ਸਜ਼ਾ ਸੁਣਾਉਣੀ ਹੈ, ਕਿਉਂਕਿ ਰੰਗੇ ਹੱਥੀਂ ਫੜਿਆ ਹੈ, ਘਰ ਦੇ ਵਿੱਚੋਂ ਮੈਨੂੰ ਫੜਿਆ ਹੈ, ਸੀਸੀਟੀਵੀ ਮੌਜੂਦ ਹੈ, ਕਈ ਹੋਰ ਕੇਸ ਵੀ ਮੇਰੇ ਤੇ ਪਾਉਣਗੇ। ਇਸ ਤਰ੍ਹਾਂ ਦੇ ਡਰ ਨਾਲ ਉੱਥੇ ਵਿਚਾਰਾ ਬੈਠਾ ਹੈ। ਇੰਨੇ ਦੇ ਵਿਚਕਾਰ ਉਸ ਦਫ਼ਤਰ ਦੇ ਵਿੱਚ ਇੱਕ ਫੋਨ ਆਉਂਦਾ ਹੈ। ਫੋਨ ਆਉਣ ਤੋਂ ਬਾਅਦ ਜਿਹੜਾ ਉੱਥੋਂ ਦਾ ਅਫਸਰ ਹੈ ਉਹ ਉਸਦੇ ਕੋਲ ਆਉਂਦਾ ਹੈ। ਰੋਹਿਤ ਨੂੰ ਕਹਿੰਦਾ ਹੈ, ਤੇਰੀ ਕਿਸਮਤ ਜਿਹੜੀ ਹੈ ਚਮਕ ਚੁੱਕੀ ਹੈ। ਪੰਜਾਬ ਦੇ ਹੀ ਨਾਰਕੋਟਿਕਸ ਡਿਪਾਰਟਮੈਂਟ ਨੇ ਸੀਐਮ ਆਫਿਸ ਵੱਲੋਂ ਇੱਕ ਸੀਕਰੇਟ ਸੈੱਲ ਬਣਾਈ ਹੋਈ ਹੈ ਵੀ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਹਨ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਵੱਡੇ ਅਧਿਕਾਰੀ ਹਨ, ਉਹਨਾਂ ਨੂੰ ਆਪਾਂ ਫੜਨ ਦੇ ਲਈ ਇੱਕ ਉਹਨਾਂ ਨੇ ਜਾਂਚ ਬਣਾਈ ਹੋਈ ਹੈ, ਕਮੇਟੀ ਬਣਾਈ ਹੋਈ ਹੈ। ਉਸ ਦੇ ਵਿੱਚ ਤੇਰੀ ਜਿਹੜੀ ਹੈ ਮਦਦ ਚਾਹੀਦੀ ਹੈ, ਜੇਕਰ ਤੂੰ ਦੇਖ ਲੈ ਕਰੇਗਾ ਤਾਂ ਜਿਹੜੀ ਤੇਰੀ ਸਜ਼ਾ ਹੈ ਇਹ ਮਾਫ ਕਰ ਦੇਣਗੇ ਅਤੇ ਤੈਨੂੰ ਮੋਟਾ ਇਨਾਮ ਵੀ ਦੇਣਗੇ। ਦੋਸਤੋ, ਰੋਹਿਤ ਸੁਣਦਾ ਹੈ, ਸੋਚ ਲੈਂਦਾ ਹੈ ਵੀ ਹਾਂ, ਮੈਂ ਕਿਉਂ ਨਾ ਕਰਾਂਗਾ, ਜੋ ਵੀ ਕੰਮ ਹੈ ਮੈਂ ਕਰਨ ਦੇ ਲਈ ਤਿਆਰ ਹਾਂ। ਦੋਸਤੋ, ਉਸ ਨੂੰ ਚੰਡੀਗੜ੍ਹ ਬੁਲਾਇਆ ਜਾਂਦਾ ਹੈ। ਚੰਡੀਗੜ੍ਹ ਉੱਥੇ ਜੋ ਨਾਰਕੋਟਿਕਸ ਵਿਭਾਗ ਹੈ ਸੀਐਮ ਆਫਿਸ ਦੇ ਅੰਦਰ ਆਂਦਾ ਹੈ, ਉਸ ਦੇ ਵਿੱਚ ਉਸ ਨੂੰ ਮੀਟਿੰਗ ਦੇ ਵਿੱਚ ਬੁਲਾਇਆ ਜਾਂਦਾ ਹੈ ਅਤੇ ਜੋ ਉੱਥੇ ਵੱਡੇ ਵੱਡੇ ਨਾਰਕੋਟਿਕਸ ਵਿਭਾਗ ਦੇ ਅਫਸਰ ਬੈਠੇ ਹਨ, ਵੱਡੇ ਵੱਡੇ ਅਹੁਦੇਦਾਰ ਬੈਠੇ ਹਨ, ਉਹ ਸਮਝਾਉਂਦੇ ਹਨ ਵੀ ਦੇਖ, ਸਾਨੂੰ ਉਸ ਸ਼ਹਿਰ ਦੇ ਡੀਐਸਪੀ ਅਮਰਿੰਦਰ ਸਿੰਘ ਤੇ ਸ਼ੱਕ ਹੈ ਵੀ ਉਹ ਜਿਹੜਾ ਹੈ ਉਹ ਚਿੱਟੇ ਦੇ ਵਿੱਚ ਅਤੇ ਜਿਹੜਾ ਡੋਡਾ ਪੋਸਤ ਦੇ ਵਿੱਚ ਬੜਾ ਉਸ ਦਾ ਹੱਥ ਹੈ ਅਤੇ ਪਾਕਿਸਤਾਨ ਤੋਂ ਮੰਗਵਾ ਮੰਗਵਾ ਕੇ ਆਪਣੇ ਇਲਾਕੇ ਦੇ ਵਿੱਚ ਡਿਸਟਰੀਬਿਊਟ ਕਰਦਾ ਹੈ, ਆਪਣੇ ਇਲਾਕੇ ਦੇ ਵਿੱਚ ਵੰਡਦਾ ਹੈ। ਤਾਂ ਹੀ ਕਰਕੇ ਸ਼ਾਇਦ ਉਸਦੇ ਕੋਲ ਇੰਨੀਆਂ ਮਹਿੰਗੀਆਂ ਕੋਠੀਆਂ, ਇੰਨੀਆਂ ਮਹਿੰਗੀਆਂ ਕਾਰਾਂ ਹਨ ਜੋ ਕਿ ਇੱਕ ਉਸੇ ਰੈਂਕ ਦੇ ਪੁਲਿਸ ਵਾਲੇ ਕੋਲ ਸਿਰਫ ਤਨਖਾਹ ਕਰਕੇ ਨਹੀਂ ਆ ਸਕਦੀਆਂ। ਬਾਕੀ ਤੇਰੀ ਮਰਜ਼ੀ ਹੈ, ਸਾਡੀ ਮਦਦ ਕਰੇਗਾ, ਫਾਇਦੇ ਦੇ ਵਿੱਚ ਰਹੇਗਾ। ਦੋਸਤੋ, ਰੋਹਿਤ ਜਿਹੜਾ ਹੈ ਉੱਥੇ ਰੋ ਪੈਂਦਾ ਹੈ, ਕਹਿ ਦਿੰਦਾ ਹੈ, ਮੇਰੇ ਵੀ ਪਿਤਾ ਦੀ ਜਾਨ ਐਸੇ ਨਸ਼ੇ ਨੇ ਲਈ ਸੀ, ਮੈਂ ਵੀ ਹੁਣ ਤੁਹਾਡਾ ਸਾਥ ਦੇਣਾ ਚਾਹੁੰਦਾ ਹਾਂ। ਮੈਂ ਵੀ ਚਾਹੁੰਦਾ ਹਾਂ ਇਹੋ ਜਿਹੇ ਲੋਕ ਜੋ ਮੇਰੇ ਪਿਤਾ ਵਾਂਗੂ ਆਪਣਾ ਘਰ ਉਜਾੜ ਕੇ ਚਲੇ ਗਏ ਹਨ, ਆਪਣੇ ਘਰ ਨੂੰ ਇਕੱਲਾ ਸੁੰਨਾ ਛੱਡ ਗਏ ਹਨ, ਉਹਨਾਂ ਨੂੰ ਨਿਆਂ ਮਿਲੇ ਅਤੇ ਉਹ ਜਿਹੜੇ ਹਨ ਇਸ ਤੋਂ ਬਚ ਜਾਣ। ਮੈਂ ਤਿਆਰ ਹਾਂ। ਇਹ ਤਾਂ ਤੁਸੀਂ ਮੈਨੂੰ ਲਾਲਚ ਦੇ ਰਹੇ ਹੋ, ਜੇਕਰ ਨਾ ਵੀ ਦਿੰਦੇ ਤਾਂ ਵੀ ਸ਼ਾਇਦ ਮੈਂ ਇਸ ਤੋਂ ਪਿੱਛੇ ਨਹੀਂ ਹਟਣਾ ਸੀ, ਤਾਂ ਵੀ ਮੈਂ ਤੁਹਾਡੀ ਮਦਦ ਕਰਨੀ ਸੀ। ਹੁਣ ਰੋਹਿਤ ਦੀ ਇਹ ਗੱਲ ਸੁਣ ਕੇ ਉਹ ਜਿਹੜੇ ਅਫਸਰ ਹਨ ਸੰਤੁਸ਼ਟ ਹੋ ਜਾਂਦੇ ਹਨ ਵੀ ਹਾਂ, ਇਹ ਸਾਡੀ ਮਦਦ ਕਰੇਗਾ, ਇਹ ਜਿਹੜਾ ਹੈ ਸਾਡੇ ਵਾਸਤੇ ਕੁਝ ਨਾ ਕੁਝ ਕਰਕੇ ਦਿਖਾਵੇਗਾ ਅਤੇ ਉਹ ਜਿਹੜਾ ਡੀਐਸਪੀ ਹੈ ਉਸ ਦਾ ਭਾਂਡਾਫੋੜ ਕਰੇਗਾ। ਦੋਸਤੋ, ਰੋਹਿਤ ਨੂੰ ਖੁੱਲ੍ਹਾ ਛੱਡ ਦਿੰਦੇ ਹਨ। ਰੋਹਿਤ ਜਿਹੜਾ ਹੈ ਜਗ੍ਹਾ ਜਗ੍ਹਾ ਆਪਣੇ ਨਾਕੇ ਲਗਾਉਂਦਾ ਹੈ, ਉਸ ਘਰ ਦੇ ਆਸ-ਪਾਸ, ਡੀਐਸਪੀ ਸਾਹਿਬ ਦੇ ਆਸ-ਪਾਸ ਉੱਤੇ ਨਿਗਾਹ ਰੱਖਦਾ ਹੈ। ਇੱਕ ਦਿਨ ਅਚਾਨਕ ਹੀ ਉਸ ਨੂੰ ਉੱਤੋਂ ਆਦੇਸ਼ ਮਿਲਦਾ ਹੈ, ਫੋਨ ਆਉਂਦਾ ਹੈ ਵੀ ਚੋਰਾ ਵੜ ਜਾ ਉਸਦੇ ਘਰ, ਚੋਰੀ ਕਰ ਲੈ ਅਤੇ ਜੋ ਜੋ ਤੈਨੂੰ ਮਿਲਦਾ ਹੈ ਸਾਨੂੰ ਦੱਸੀ ਜਾਈਂ। ਦੋਸਤੋ, ਡੀਐਸਪੀ ਸਾਹਿਬ ਦੇ ਘਰ ਕੰਧ ਕੁੱਦ ਕੇ ਅੰਦਰ ਚਲਾ ਜਾਂਦਾ ਹੈ। ਗਾਰਡ ਸੋ ਰਿਹਾ ਹੈ, ਡੀਐਸਪੀ ਸਾਹਿਬ ਸੋ ਰਹੇ ਹਨ। ਰਾਤ ਦੇ ਤਕਰੀਬਨ ਢਾਈ ਵੱਜ ਚੁੱਕੇ ਹਨ। ਰੋਹਿਤ ਦੇ ਅੱਗੇ ਬਿਲਕੁਲ ਸਿੱਧਾ ਇੱਕ ਤੈਅ ਜਿਹੜਾ ਹੈ ਨਕਸ਼ਾ ਬਣਿਆ ਹੈ, ਕਿਉਂਕਿ ਘਰ ਬਾਰੇ ਉਸ ਨੂੰ ਪਹਿਲਾਂ ਹੀ ਸਮਝਾ ਦਿੱਤਾ ਹੈ, ਇੱਥੇ ਆ ਰੱਖਿਆ ਹੁੰਦਾ ਹੈ, ਇੱਥੇ ਆ। ਦੋਸਤੋ, ਇੱਧਰ ਉੱਧਰ ਭਾਲਦਾ ਹੈ। ਅੱਜ ਤਲਾਸ਼ ਉਸ ਨੂੰ ਪੈਸੇ ਦੀ ਨਹੀਂ ਹੈ, ਅੱਜ ਤਲਾਸ਼ ਹੈ ਵੀ ਕੋਈ ਚੀਜ਼, ਕੋਈ ਖਾਸ ਵਸਤੂ ਉਸ ਨੂੰ ਮਿਲ ਜਾਵੇ ਜਿਸ ਦੀ ਸ਼ਿਕਾਇਤ ਉੱਪਰ ਕਰ ਸਕੇ ਅਤੇ ਡੀਐਸਪੀ ਸਾਹਿਬ ਨੂੰ ਧਰ ਲੈਣ। ਦੋਸਤੋ, ਅਮਰਿੰਦਰ ਸਿੰਘ ਦੇ ਘਰ ਪੂਰੀ ਛਾਪੇਮਾਰੀ ਚੱਲ ਰਹੀ ਹੈ, ਕਿਉਂਕਿ ਇਹ ਕੰਮ ਸਿਰਫ ਚੋਰ ਕਰ ਸਕਦਾ ਹੈ। ਜੇਕਰ ਪੁਲਿਸ ਵਾਲੇ ਇੱਥੇ ਆਂਦੇ, ਇੰਨੇ ਦੇ ਵਿਚਕਾਰ ਤਾਂ ਡੀਐਸਪੀ ਨੇ ਸਾਰਾ ਕੁਝ ਸੈਟਲ ਕਰ ਲੈਣਾ ਸੀ, ਕਿਉਂਕਿ ਪੁਲਿਸ ਵਾਲਿਆਂ ਦੇ ਆਉਣ ਦੀ ਖਬਰ ਘੰਟਾ ਪਹਿਲਾਂ ਜਿਹੜੇ ਵੱਡੇ ਅਫਸਰ ਹਨ ਉਹਨਾਂ ਨੂੰ ਮਿਲ ਜਾਂਦੀ ਹੈ। ਦੋਸਤੋ, ਉਸਨੇ ਰਫੂ ਚੱਕਰ ਹੋ ਜਾਣਾ ਸੀ ਅਤੇ ਸਮਾਨ ਸਾਰਾ ਕੁਝ ਇੱਧਰ ਉੱਧਰ ਤਿੱਤਰ ਬਿੱਤਰ ਕਰ ਦੇਣਾ ਸੀ, ਕੁਝ ਨਹੀਂ ਮਿਲਣਾ। ਲੇਕਿਨ ਚੋਰ ਦੇ ਆਉਣ ਦੀ ਖਬਰ ਭਲਾ ਕਿਸ ਨੂੰ ਮਿਲਦੀ ਹੈ? ਕਿਸ ਨੂੰ ਪਤਾ ਹੁੰਦਾ ਹੈ ਵੀ ਮੇਰੇ ਅੱਜ ਘਰੇ ਚੋਰੀ ਹੋਣ ਵਾਲੀ ਹੈ? ਆਹੀ ਹਾਲ ਹੁੰਦਾ ਹੈ ਡੀਐਸਪੀ ਸਾਹਿਬ ਨਾਲ। ਦੋਸਤੋ, ਸਾਰੇ ਘਰ ਦੇ ਵਿੱਚ ਛਾਣਬੀਨ ਕਰਦਾ ਹੈ, ਉਸ ਨੂੰ ਕੁਝ ਨਹੀਂ ਮਿਲਦਾ। ਹਾਰ ਥੱਕ ਕੇ ਉੱਤੋਂ ਬਾਹਰ ਨਿਕਲਣ ਦੇ ਲਈ ਪਿਛਲੇ ਪਾਸੇ ਪਿਛਲੇ ਦਰਵਾਜ਼ੇ ਨਾਲ ਬਾਹਰ ਜਾਂਦਾ ਹੈ। ਸੋਚਦਾ ਹੈ ਇੱਥੇ ਮੈਨੂੰ ਸ਼ਾਇਦ ਕੁਝ ਮਿਲ ਜਾਵੇ। ਦੋਸਤੋ, ਉਸ ਜਿਹੜੀਆਂ ਮਹਿੰਗੀਆਂ ਗੱਡੀਆਂ ਹਨ ਉਹਨਾਂ ਦੇ ਵਿੱਚ ਝਾਤ ਮਾਰਦਾ ਹੈ, ਕੁਝ ਨਹੀਂ ਵਿਖਦਾ। ਲੇਕਿਨ ਅਚਾਨਕ ਹੀ ਜਾਣ ਤੋਂ ਪਹਿਲਾਂ ਉਸਦੇ ਦਿਮਾਗ ਦੇ ਵਿੱਚ ਆਉਂਦਾ ਹੈ ਵੀ ਇੱਥੇ ਆ ਜਿਹੜਾ ਟਰੱਕ ਖੜਾ ਹੈ, ਇਹ ਇੱਥੇ ਨਹੀਂ ਹੋਣਾ ਚਾਹੀਦਾ। ਮੈਨੂੰ ਪਿਛਲੇ ਕਈ ਦਿਨ ਹੋ ਗਏ ਇੱਥੇ ਦੇਖਦਿਆਂ ਨੂੰ, ਮੈਂ ਨਾਲ ਦੇ ਘਰਾਂ ਦੇ ਵਿੱਚ ਵੜ ਵੜ ਕੇ ਇੱਥੇ ਦੇਖਿਆ ਸੀ, ਲੇਕਿਨ ਇੱਥੇ ਕੋਈ ਟਰੱਕ ਨਹੀਂ ਹੁੰਦਾ। ਆ ਗੱਡੀਆਂ ਤਾਂ ਇੱਥੇ ਹੁੰਦੀਆਂ ਹਨ, ਆ ਘਰ ਵੀ ਇੱਥੇ ਹੈ, ਲੇਕਿਨ ਟਰੱਕ ਇੱਥੇ ਨਹੀਂ ਹੁੰਦਾ। ਦੋਸਤੋ, ਉਸ ਟਰੱਕ ਦੇ ਵਿੱਚ ਜਿਵੇਂ ਹੀ ਦੇਖਣ ਵਾਸਤੇ ਗਿਆ, ਅੰਦਰ ਕਈ ਕਿਲੋਆਂ ਕੁਆਂਟਲਾਂ ਦੇ ਭਾਅ ਡੋਡਾ ਲੱਦਿਆ ਹੋਇਆ ਸੀ। ਅੰਦਰ ਨਗਦੀ ਦੇ ਭੰਡਾਰ ਸਨ, ਅੰਦਰ ਪੰਜ ਪੰਜ ਸੌ ਦੇ ਪਤਾ ਨਹੀਂ ਕਿੰਨੇ ਨੋਟ ਪਏ ਸਨ ਅਤੇ ਇਸ ਤੋਂ ਇਲਾਵਾ ਕੁਝ ਚਿੱਟੇ ਰੰਗ ਦੀਆਂ ਬੜੀਆਂ ਭਾਰੀ ਬੋਰੀਆਂ ਉਸ ਦੇ ਵਿੱਚ ਪਈਆਂ ਹਨ। ਦੋਸਤੋ, ਹੈਰਾਨ ਰਹਿ ਜਾਂਦਾ ਹੈ, ਇੱਥੇ ਚਿੱਟਾ ਵੀ ਹੈ ਅਤੇ ਡੋਡਾਂ ਦਾ ਭਰਾ ਟਰੱਕ ਹੈ, ਪੈਸੇ ਵੀ ਬਹੁਤ ਪਏ ਹਨ। ਇਹ ਜ਼ਰੂਰ ਇਲੀਗਲ ਹੈ, ਗੈਰ ਕਾਨੂੰਨੀ ਹੈ। ਇਸ ਦੀ ਮੈਨੂੰ ਸ਼ਿਕਾਇਤ ਜਿਹੜੀ ਹੈ ਉਹ ਸੀਐਮ ਆਫਿਸ ਭਗਵੰਤ ਮਾਨ ਦੇ ਕੋਲ ਕਰਨੀ ਚਾਹੀਦੀ ਹੈ, ਜੋ ਉਹਨਾਂ ਨੇ ਉਹ ਟੀਮ ਬਣਾਈ ਹੈ ਨਾਰਕੋਟਿਕਸ ਵਿਭਾਗ ਦੀ, ਉਸ ਦੇ ਵਿੱਚ ਕਰਨੀ ਚਾਹੀਦੀ ਹੈ। ਦੋਸਤੋ, ਅਚਾਨਕ ਹੀ ਉੱਥੋਂ ਬਾਹਰ ਆ ਜਾਂਦਾ ਹੈ, ਨਾਰਕੋਟਿਕਸ ਵਿਭਾਗ ਵਾਲਿਆਂ ਨੂੰ ਫੋਨ ਲਗਾਉਂਦਾ ਹੈ, ਲੇਕਿਨ ਫੋਨ ਅੱਗੋਂ ਜਿਹੜਾ ਹੈ ਉਹ ਬੰਦ ਆਉਂਦਾ ਹੈ ਜਾਂ ਸ਼ਾਇਦ ਸਵਿਚ ਆਫ ਆਉਂਦਾ ਹੈ, ਕੋਈ ਕਾਰਨ ਬਣ ਜਾਂਦਾ ਹੈ। ਹੁਣ ਹੈਰਾਨ ਹੈ, ਪਰੇਸ਼ਾਨ ਹੈ ਵੀ ਜੇਕਰ ਡੀਐਸਪੀ ਨੇ ਮੈਨੂੰ ਇੱਥੋਂ ਫੜ ਲਿਆ, ਨਾਲੇ ਤਾਂ ਸਾਰੇ ਸਬੂਤ ਮਿਟਾਵੇਗਾ, ਨਾਲੇ ਫਿਰ ਮੈਨੂੰ ਵੀ ਜਿਉਂਦਾ ਨਹੀਂ ਛੱਡਣਾ, ਪਤਾ ਨਹੀਂ ਕਿਹੜੀ ਖੁੰਝ ਇੱਥੇ ਮਕਾਨ ਦੇ ਵਿੱਚ ਗੱਡ ਦੇਵੇਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਦੋਸਤੋ, ਹੈਰਾਨ ਹੈ, ਉਸਦੇ ਪਸੀਨੇ ਛੁੱਟ ਰਹੇ ਹਨ। ਇੰਨੇ ਦੇ ਵਿਚਕਾਰ ਉਸ ਨੂੰ ਯਾਦ ਆਉਂਦਾ ਹੈ ਵੀ ਸੀਐਮ ਆਫਿਸ ਦਾ ਵੀ ਨੰਬਰ ਹੈ, ਉਸ ਤੇ ਜਾ ਕੇ ਮੈਨੂੰ ਟਰਾਈ ਕਰਨੀ ਚਾਹੀਦੀ ਹੈ। ਦੋਸਤੋ, ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ ਫੋਨ ਲਗਾਉਂਦਾ ਹੈ, ਰਾਤ ਦਾ ਸਮਾਂ ਹੈ, ਕੋਈ ਨਹੀਂ ਚੱਕਦਾ। ਫਿਰ ਭਗਵੰਤ ਮਾਨ ਦੇ ਘਰ ਫੋਨ ਲਗਾਉਂਦਾ ਹੈ, ਉੱਥੇ ਫਿਰ ਆਪ ਸੀਐਮ ਸਾਹਿਬ ਗੱਲ ਕਰਦੇ ਹਨ, ਸਾਰੀ ਗੱਲ ਦੱਸ ਦਿੰਦਾ ਹੈ ਵੀ ਤੁਹਾਡੀ ਟੀਮ ਨੇ ਮੈਨੂੰ ਲਾਇਆ ਸੀ ਅਤੇ ਇੱਥੇ ਮੈਂ ਜਿਹੜਾ ਇਹ ਡੀਐਸਪੀ ਹੈ ਅਮਰਿੰਦਰ ਸਿੰਘ, ਇਸ ਦੇ ਕੋਲ ਇੰਨੀ ਵੱਡੀ ਅਮਾਉਂਟ ਦੇ ਵਿੱਚ, ਇੰਨੀ ਵੱਡੀ ਤਾਦਾਦ ਦੇ ਵਿੱਚ ਮੈਂ ਇਹਦੇ ਕੋਲੋਂ ਡਰੱਗਸ ਫੜੀ ਹੈ, ਤੁਸੀਂ ਉਸ ਟੀਮ ਨੂੰ ਸੰਪਰਕ ਕਰੋ ਅਤੇ ਇੱਥੇ ਭੇਜੋ ਜਲਦੀ ਤੋਂ ਜਲਦੀ, ਇਹ ਨਹੀਂ ਤਾਂ ਟਰੱਕ ਜਿਹੜਾ ਹੈ ਰਫੂ ਚੱਕਰ ਕਰ ਦੇਣਗੇ, ਮੇਰੀ ਵੀ ਜਾਨ ਨੂੰ ਖਤਰਾ ਹੈ। ਸੀਐਮ ਸਾਹਿਬ ਸਮਝ ਜਾਂਦੇ ਹਨ, ਆਪਣੇ ਪੀਏ ਨੂੰ ਆਖਦੇ ਹਨ, ਅੱਗੇ ਤੋਂ ਅੱਗੇ ਟੀਮ ਤੱਕ ਗੱਲ ਪਹੁੰਚ ਜਾਂਦੀ ਹੈ। ਟੀਮ ਜਲਦੀ ਤੋਂ ਜਲਦੀ ਜੋ ਕਿ ਉਸ ਸ਼ਹਿਰ ਦੇ ਨੇੜੇ ਸੀ ਉੱਥੇ ਪਹੁੰਚਦੀ ਹੈ। ਡੀਐਸਪੀ ਅਮਰਿੰਦਰ ਸਿੰਘ ਦੀ ਜਾਗ ਖੁੱਲਦੀ ਹੈ, ਉਹ ਵੀ ਚੋਰ ਚੋਰ ਕਰਨ ਲੱਗ ਜਾਂਦਾ ਹੈ ਵੀ ਘਰ ਦੇ ਵਿੱਚ ਚੋਰ ਆ ਗਿਆ ਹੈ, ਫੜਨ ਦੀ ਕੋਸ਼ਿਸ਼ ਕਰਦਾ ਹੈ। ਰੋਹਿਤ ਉੱਥੋਂ ਭੱਜਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਬਸ ਕੁਝ ਦੇਰ ਤੱਕ ਉਸ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਜਿਹੜਾ ਡੀਐਸਪੀ ਹੈ ਉਸ ਦੀ ਪਕੜ ਦੇ ਵਿੱਚ ਨਹੀਂ ਆਉਂਦਾ, ਕਦੇ ਘਰ ਦੇ ਵਿੱਚ ਇੱਧਰ, ਕਦੇ ਘਰ ਦੇ ਵਿੱਚ ਉੱਧਰ ਟਪੂਸੀਆਂ ਮਾਰਦਾ ਹੈ। ਡੀਐਸਪੀ ਉਸ ਨੂੰ ਫੜ ਨਹੀਂ ਪਾਉਂਦਾ। ਦੋਸਤੋ, ਇੱਧਰ ਉੱਧਰ ਭੱਜਦੇ ਸਾਰ ਇੰਨੇ ਦੇ ਵਿਚਕਾਰ ਪੁਲਿਸ ਜਿਹੜੀ ਹੈ ਉਸ ਘਰ ਨੂੰ ਚਾਰੋਂ ਤਰਫ ਤੋਂ ਘੇਰਾ ਪਾ ਲੈਂਦੀ ਹੈ ਅਤੇ ਡੀਐਸਪੀ ਨੂੰ ਸਾਰਾ ਕੁਝ ਟੇਕ ਓਵਰ ਕਰਨ ਦੇ ਲਈ ਕਹਿੰਦੀ ਹੈ। ਡੀਐਸਪੀ ਚਿੱਲਾਉਂਦਾ ਹੈ, ਤੁਹਾਨੂੰ ਪਤਾ ਵੀ ਹੈ ਤੁਸੀਂ ਕਿਸ ਦੇ ਘਰ ਆ ਗਏ ਹੋ, ਤੁਹਾਨੂੰ ਅੰਦਾਜ਼ਾ ਵੀ ਹੈ ਮੈਂ ਕੌਣ ਹਾਂ ਅਤੇ ਮੇਰਾ ਕੀ ਰੁਤਬਾ ਹੈ, ਤੁਸੀਂ ਇੱਥੇ ਕਿਉਂ ਆ ਗਏ ਹੋ, ਤੁਹਾਡੀ ਕੀ ਔਕਾਤ ਹੈ ਮੇਰੇ ਘਰ ਰੇਡ ਮਾਰਨ ਦੀ, ਤੁਸੀਂ ਜਾਣਦੇ ਵੀ ਹੋ ਭਲਾ ਕਿਸ ਦੇ ਘਰ ਆਏ ਹੋ। ਇੰਨੇ ਦੇ ਵਿਚਕਾਰ ਬਾਹਰਲੇ ਜਿਹੜੇ ਖੜੇ ਬੰਦੇ ਹਨ, ਬਾਹਰਲੇ ਜਿਹੜੇ ਖੜੇ ਅਫਸਰ ਹਨ, ਹੱਸਣ ਲੱਗ ਜਾਂਦੇ ਹਨ, ਅੰਦਰ ਆ ਜਾਂਦੇ ਹਨ। ਅੰਦਰ ਆਉਂਦੇ ਸਾਰ ਡੀਐਸਪੀ ਦੇ ਹੱਥਕੜੀਆਂ ਲਗਾ ਕੇ ਉਸ ਨੂੰ ਪੁਲਿਸ ਜੀਪ ਦੇ ਵਿੱਚ ਬਿਠਾਇਆ ਜਾਂਦਾ ਹੈ। ਸਾਰਾ ਕੁਝ ਸੀਜ਼ ਕੀਤਾ ਜਾਂਦਾ ਹੈ। ਜੋ ਜੋ ਉੱਥੇ ਕਾਰਾਂ ਹਨ, ਜੋ ਜੋ ਕਰੋੜਾਂ ਅਰਬਾਂ ਦੀ ਉੱਥੇ ਨਗਦੀ ਪਈ ਹੈ, ਜੋ ਜੋ ਉੱਥੇ ਡੋਡੇ ਜਿਹੜੇ ਉਸ ਦਾ ਭਰਿਆ ਟਰੱਕ ਖੜਾ ਹੈ, ਸਾਰਾ ਕੁਝ ਸੀਜ਼ ਕਰ ਲਿਆ ਜਾਂਦਾ ਹੈ। ਵੱਡੀ ਅਮਾਉਂਟ ਦੇ ਵਿੱਚ ਉਹਨਾਂ ਨੂੰ ਉੱਥੋਂ ਡਰੱਗਸ, ਚਿੱਟਾ ਅਤੇ ਬਾਕੀ ਜੋ ਡੋਡੇ ਹਨ ਉਹ ਮਿਲਦੇ ਹਨ। ਦੋਸਤੋ, ਸਾਰੇ ਘਰ ਦੇ ਵਿੱਚ ਛਾਣਬੀਣ ਕੀਤੀ ਜਾਂਦੀ ਹੈ, ਕਰੋੜਾਂ ਦੇ ਵਿੱਚ ਨਕਦੀ ਹੋਰ ਉੱਥੋਂ ਮਿਲਦੀ ਹੈ। ਦੋਸਤੋ, ਹੈਰਾਨ ਹਨ ਵੀ ਡੀਐਸਪੀ ਦੀ ਇੰਨੀ ਵੱਡੀ ਤਨਖਾਹ ਨਹੀਂ, ਇੰਨੀ ਮੋਟੀ ਰਕਮ ਉਸ ਕੋਲ ਮਿਲ ਸਕਦੀ ਹੈ। ਦੋਸਤੋ, ਸਾਰਾ ਕੁਝ ਸੀਜ਼ ਕਰਕੇ ਸਾਰਾ ਮੀਡੀਆ ਸਾਹਮਣੇ ਰੱਖ ਦਿੱਤਾ ਜਾਂਦਾ ਹੈ। ਡੀਐਸਪੀ ਨੂੰ ਜੇਲ੍ਹ ਹੋ ਜਾਂਦੀ ਹੈ ਅਤੇ ਪੰਜਾਬ ਸਰਕਾਰ ਰੋਹਿਤ ਦੀ ਭੈਣ ਵਾਸਤੇ, ਰੋਹਿਤ ਵਾਸਤੇ ਵੱਡੀ ਰਕਮ ਤਿੰਨ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਉਸ ਨੂੰ ਦਿੱਤੀ ਜਾਂਦੀ ਹੈ। ਹੁਣ ਉਸਨੇ ਆਪਣਾ ਘਰ ਵੀ ਵਧੀਆ ਪਾ ਲਿਆ ਹੈ, ਆਪਣੇ ਵਾਸਤੇ ਇੱਕ ਦੁੱਧ ਦੀ ਡੈਰੀ ਖੋਲ੍ਹ ਲਈ ਹੈ ਅਤੇ ਆਪਣੀ ਭੈਣ ਦਾ ਇਲਾਜ ਵੀ ਕਰਾ ਲਿਆ ਹੈ, ਆਪਣੀ ਸ਼ਾਦੀ ਕਰਵਾ ਲਈ, ਨਾਲ ਆਪਣਾ ਭੈਣ ਦੇ ਵੀ ਵਿਆਹ ਕਰਾ ਲਿਆ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੋਗੇ ਰੋਹਿਤ ਚੋਰ ਦੇ ਬਾਰੇ, ਇਹ ਵੀ ਦੱਸੋ ਜੀ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।